ਲਓ ਜੀ, ਅੱਜ ਆਪਾਂ ਲੱਗੇ ਆ ਵੇਟ ਕਸਣ। ਮੂਹਰਲੇ ਮਗਰ ਆ ਕਸਣੇ ਆ। ਹੁੱਡ ਕਸੀ ਗਈ।
ਲੈ ਭਈਆ ਲੱਗੇ ਕਸੇ।
ਹੁਣ ਉਹ ਮਗਰਲੇ ਕੱਸਦੇ ਦੂਜੇ। ਹੁੱਡ ਲਾਈ ਆਪਾਂ ਹਿੱਸੇ ਦੇ ਵਿੱਚ। ਇਹ ਉੱਤੇ ਕਈ ਜਣੇ ਮਤਲਬ ਮਡਗਾੜ 'ਚ ਵੀ ਲਾ ਦਿੰਦੇ ਹੁੰਦੇ ਆ, ਤੇ ਪਰ ਆਪਾਂ ਹਿੱਸੇ 'ਚ ਲਾਈ ਆ। ਸਾਰਾ ਸਮਾਨ ਉਹਨਾਂ ਨੇ ਬਣਾ ਕੇ ਦਿੱਤਾ ਸੀ, ਬਸ ਕਸਣਾ ਹੀ ਸੀ।
ਕਸਣਾ।
ਦੂਜੀ ਦੂਜੀ ਜੂ ਨੂੰ ਇਹਦਾ ਰੇਟ ਦਾ ਹਜ਼ਾਰ ਰੁਪਈਏ ਦਾ ਫਰਕ ਆ ਜਿਹੜੀ ਥੱਲੇ ਲੱਗੀ ਹੋਈ ਆ। ਬਾਕੀ ਉੱਤੋਂ ਸੇਮ ਆ ਸਾਰੀ।
ਐਵੇਂ ਕਰ ਲਈ।
ਮੂਹਰੇ ਪਤਾ ਢਾਈ ਕੁਇੰਟਲ।
ਹੂੰ।
ਛਾਵੇਂ ਕਰ ਲਾ, ਗਾਂਹ ਕਰ ਲੈ ਇਹਨੂੰ। ਆਹ ਢਾਈ ਕੁਇੰਟਲ weight ਆ। ਆਹ ਹੁੱਕ ਦੇ ਨਾਲ ਹੀ ਚੁੱਲ੍ਹਾ ਜੁਆਇੰਟ ਸਾਰਾ। ਬਹੁਤ ਆ ਜਗ੍ਹਾ ਉੱਤੇ ਤਾਂ ਲੰਘ ਜਾਣਾ ਆ, ਬਹੁਤ ਆ। ਆ ਲਿਆਂਦਾ ਆਪਾਂ ਸਮਾਣੇ ਵਾਲਿਆਂ ਤੋਂ ਗੋਲਡ ਸਟਾਰ ਸਮਾਣਾ। ਆਹ ਹੁੱਕੇ ਦੀ ਵਿੱਚ ਹੀ ਆ, ਬੁਸ਼ ਵਿੱਚ ਲੱਗੇ ਹੋਏ ਆ। ਜਿਹੜੇ ਦੂਜੇ ਆਉਂਦੇ ਆ ਦੇਗੀ ਵੇਟ ਆਉਂਦੇ ਆ, ਉਹ ਸਸਤੇ ਆ ਇੱਦੋਂ, ਪਰ ਉਹ ਟੋਚਨ ਜਦੋਂ ਆਪਾਂ ਪਾਉਂਦੇ ਆ ਟੁੱਟ ਜਾਂਦੇ ਆ। ਇੱਦਾਂ ਦਾ ਪੱਕਾ ਕੰਮ ਆ, ਸਾਰਾ ਫਿਕਸ ਹੀ ਆ। ਇਹ ਸਾਰਾ ਚੁੱਲ੍ਹੇ ਦੇ ਨਾਲ ਹੀ ਫਿਕਸ ਆ ਇਹਦਾ। ਆ ਬਾਹਰ ਪਲੇਟਾਂ ਪੈ ਗਈਆਂ, ਢਾਈ ਕੁਇੰਟਲ weight ਹੋ ਗਿਆ। ਬਾਕੀ ਹੁੱਡ ਲਾਤੀ, ਉਹ ਪਈ ਆ ਛਤਰੀ, ਉਹ ਵੀ ਕੱਸ ਦੇਣੀ ਆ।
ਹਰਾਮੀ ਦੀਆਂ ਚਾਬੀ ਕਿੱਧਰ ਰੱਖੀ?
ਆਹ ਦੇ, ਆਹ ਵਾ ਚਾਬੀ। ਤੇ ਆਹ ਖੜਾ ਮੈਸੀ ਪਚਾਨਵੇਂ ਸੌ, ਇਹਦਾ ਵੀ ਰੈਡੀ ਆ ਕੰਮ ਸਾਰਾ। ਕੱਲੀ ਉਹ ਹੁੱਡ ਹੁੱਡ ਇਹ ਤੇ ਵੀ ਸੋਹਣਾ ਲੱਗਦਾ ਓਏ, ਕੱਲੀ ਇਹ ਜੂ ਤੇ ਵੀ ਸੋਹਣਾ ਲੱਗਦਾ। ਪੰਦਰਾਂ ਵੀਹ ਦਿਨ ਇਉਂ ਚਲਾ ਲਾ, ਫਿਰ ਛਤਰੀ ਲਾ ਦਾਂਗੇ।
ਆਹ ਵੇਟ ਆਇਆ ਆਪਣੇ ਉਨੱਤੀ ਹਜ਼ਾਰ ਦਾ, ਉਨੱਤੀ ਹਜ਼ਾਰ ਦੇ ਸਾਰੇ ਟੋਟਲ ਹੁਣੇ ਚੁੱਲ੍ਹਾ ਸਾਰਾ ਕੁਛ A to Z, nut nut ਸਾਰਾ ਕੁਛ ਵਿੱਚ ਹੀ, ਢਾਈ ਕੁਆਂਟਲ weight। ਇਹ ਪਏ ਆਪਾਂ ਨੂੰ ਇੱਕ ਸੌ ਸਤਾਰਾਂ ਅਠਾਰਾਂ ਰੁਪਈਏ ਦੇ ਕਿੱਲੋ ਦੇ ਹਿਸਾਬ ਨਾਲ, ਅਤੇ ਜਿਹੜੇ ਦੂਜੇ ਆ ਉਹ ਆਪਾਂ ਨੂੰ ਮਿਲਦੇ ਸੀ ਇੱਕ ਸੌ ਦਸ, ਇੱਕ ਸੌ ਦਸ ਜਾਂ ਇੱਕ ਸੌ ਪੰਦਰਾਂ ਰੁਪਈਏ। ਫਰਕ ਥੋੜ੍ਹਾ ਸੀਗਾ, ਪਰ ਉਹ ਉਹ ਗੱਲ ਨਹੀਂ ਬਣਦੀ ਉਹਦੇ ਨਾਲ। ਰੋਡ 'ਤੇ ਕਿਸੇ ਨੇ ਬਹਿਣਾ ਵਾ, ਉਹ ਵੱਜੂਗਾ ਫਿਰ।
ਮੈਂ ਹੁਣ ਕੀ ਪਤਾ।
ਆਹ ਤਾਂ ਖੋਲ੍ਹਣੇ ਪੈਣੇ ਆ।
ਨਾਟ ਤਾਂ ਐ ਟੇਢੇ ਚੜ੍ਹਦੇ ਆ।
ਹੈਂ,
ਨਾਟ ਹੀ ਟੇਢੇ ਚੜ੍ਹਦੇ ਆ।
ਆਹ ਵਾਲੇ
ਹਾਂ, ਉਹ ਜੋੜ ਲਵਾਉਂਦੇ ਆ।
ਆਹ ਤਾਂ ਖੋਲ੍ਹਣੇ ਪੈਣੇ ਆ।
ਹੈਂ।
ਦੂਜੀ ਵੀ ਲਾ ਦੇ। ਬਾਸ਼ਨਾ ਚਾਹੇ ਦੋਨੇ ਪਾਸੇ ਹੀ ਪਾ ਦੀ, ਬਾਸ਼ਨਾ ਵਾਧੂ ਆ।
ਹੈਗੀਆਂ ਲਿਆ।
ਲੱਗ ਗਈ ਛਤਰੀ।
ਹੈਂ।
ਲਾਈਟਾਂ ਰਹਿੰਦੀਆਂ ਇਹਦੀਆਂ, ਲਾਈਟਾਂ ਤੇ ਤਾਰਾਂ ਦੀ ਫਿਟਿੰਗ ਉਹ ਉੱਥੋਂ ਕਰਾ ਦਾਂਗੇ। ਪੱਖੇ ਦਾ ਪਲੱਗ ਹੈਗਾ ਨਾਲ। ਟਾਈਗਰ ਮਾਡਲ ਛਤਰੀ ਆ ਇਹ। ਦੋ ਮੂਹਰੇ ਲਾਈਟਾਂ ਲੱਗਣਗੀਆਂ ਤੇ ਦੋ ਲੱਗਣਗੀਆਂ ਉੱਥੇ ਮਗਰ, ਸਾਰੀਆਂ ਲਾਈਟਾਂ ਨਾਲ ਵਿਦ ਪੱਖਾ ਸਾਰੀ ਫੁੱਲ ਛਤਰੀ ਆਪਾਂ ਨੂੰ ਪਈ ਆ ਸਾਢੇ ਤੇਰ੍ਹਾਂ ਹਜ਼ਾਰ ਦੀ। ਅੱਠ ਹਜ਼ਾਰ ਤੋਂ ਸ਼ੁਰੂ ਆ ਛਤਰੀ, ਸੱਤ ਅੱਠ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਆ। ਯਾਨੀ ਆਹ ਛਤਰੀ ਆਪਾਂ ਨੂੰ ਸਾਢੇ ਤੇਰ੍ਹਾਂ ਹਜ਼ਾਰ ਦੀ ਪਈ ਆ, ਸਾਢੇ ਤੇਰ੍ਹਾਂ ਹਜ਼ਾਰ ਦੀ ਆ ਨਾ।
ਹਾਂ,
ਆਪਣੇ ਇੱਥੇ ਸਤਾਰਾਂ ਅਠਾਰਾਂ ਹਜ਼ਾਰ ਦੀ ਲੱਗਦੀ ਹੈ ਇਹਦੇ ਨਾਲ ਦੀ ਛਤਰੀ, ਕਿਤੋਂ ਵੀ ਤਲਵੰਡੀ ਭਾਈ ਤੋਂ ਵੀ। ਚੀਜ਼ ਉਹੀ ਆ ਸਾਰੀ। ਇੱਕ ਰਹਿੰਦੇ ਆ ਮਗਰ ਵੇਟ ਹੁਣ। ਇੱਕ ਆਪਾਂ ਲਿਆਂਦੇ ਆਹ ਸੰਗਲ, ਬਿਲਕੁਲ ਇਹਦੇ ਨਾਲ ਦੇ, ਉੱਥੋਂ ਆਪਾਂ ਨੂੰ ਮਿਲਿਆ ਦੋ ਹਜ਼ਾਰ ਦੇ। ਦੋ ਦੋ ਹਜ਼ਾਰ ਦੇ ਕਿ ਇੱਕੀ ਸੌ ਦੇ? ਦੋ ਹਜ਼ਾਰ ਦੇ।
ਦੋ ਹਜ਼ਾਰ।
ਨਟ ਘੁੰਮਦਾ ਵਾ। ਦੋ ਹਜ਼ਾਰ ਦੇ ਜਮਾਂ ਸੇਮ ਟੂ ਸੇਮ। ਉਹ ਆਪਾਂ ਦੂਜੇ ਤਰਵੰਜਾ ਦਸ ਦੇ ਲਾਉਣੇ ਆ। ਏਜੰਸੀ ਚੋਂ ਪੰਤਾਲੀ ਸੌ ਦੇ ਦਿੰਦੇ ਆ।
ਪਾਲਾ ਨਹੀਂ
ਕਿੰਨੇ ਨੰਬਰ?
ਅਠਾਰਾਂ ਉੱਨੀ।
ਅੱਖ ਅਠਾਰਾਂ ਨੇ। ਇਹਦੀ ਐਡਜਸਟਮੈਂਟ ਵੀ ਆ, ਜੇ ਹੁਣ ਤੂੰ ਮੂਹਰੇ ਨੂੰ ਕਰਨੀ ਹੈ ਛਤਰੀ, ਮੂਹਰੇ ਨੂੰ ਵੀ ਹੋ ਜਾਇਆ ਕਰੂ, ਉੱਚੀ ਕਰਨੀ ਉੱਚੀ ਵੀ ਹੋ ਜੂ, ਨੀਵੀਂ ਕਰਨੀ ਨੀਵੀਂ ਵੀ ਹੋ ਜੂ। ਸਾਰਾ ਐਡਜਸਟਮੈਂਟ ਆ ਪੂਰੀ। ਆਹ ਹੁਣ ਲਾਉਣੇ ਪੈਣੇ ਆ।
ਹਾਂ,
ਅੱਜ ਬਾਅਦ ਲਾਈਟਾਂ ਰਹਿ ਗਈਆਂ, ਇੱਕ ਰਹਿ ਗਿਆ ਐਂਪ। ਐਂਪ ਦੀ ਵੀ ਦਿੱਤੀ ਹੋਈ ਆ ਸਾਈ, ਉਹ ਵੀ ਇੱਕ ਉਹ ਵੀ ਇੱਕ ਦੋ ਦਿਨਾਂ 'ਚ ਮਿਲ ਜੂਗੀ। ਉਹ ਆਪਾਂ ਲਾਉਣਾ ਧੱਲੇ ਗਿਆ ਵਾ। ਤੇ ਬਾਕੀ ਸਾਰਾ ਸਮਾਨ ਲੱਗ ਗਿਆ। ਬਸ ਹੁਣ ਫ- ਮਗਰਲੇ ਵੇਟ ਕਸਣ ਵਾਲੇ ਰਹਿ ਗਏ। ਫਿਰ ਤੁਹਾਨੂੰ ਦੱਸਦੇ ਆ ਵੀ ਕਿੰਨਾ ਸਾਰਾ ਲੱਗ ਗਏ ਰੁਪਈਏ। ਦਿਖਾਉਂਦੇ ਆ ਲੁੱਕ ਕਿੰਨੀ ਕਿਵੇਂ ਲੱਗਦੀ ਆ। ਔਰ ਮੈਂ ਕਹਿੰਦਾ ਮੈਸੀ ਦੇ ਵੀ ਨਾਲ ਲਈ ਆਉਣੀ ਸੀ ਉਹਦੀ ਛਤਰੀ, ਮੈਸੀ ਦੇ ਵੀ ਲਾ ਦੇਣੀ ਸੀ, ਉਹਦੀ ਵੀ ਰੋਹ ਬਣ ਜਾਣਾ ਸੀ ਪੂਰਾ। ਹੁਣ ਮਤਲਬ ਜਿਵੇਂ ਤੇਰਾ ਲੱਗੂਗਾ ਫਰੇਮ, ਉਹਦੇ ਚੈਨਲ ਬਣਾ ਕੇ, ਉਹ ਤਾਂ ਜਿਵੇਂ ਆਪਣੀ ਛਤਰੀ ਨਾਲ ਨਹੀਂ ਲੱਗੀ ਹੋਈ ਐਂਪ ਦੇ, ਉਸ ਹਿਸਾਬ ਨਾਲ ਲਵਾ ਦੀ ਵੀ ਜਿਹੜੀ ਛਤਰੀ ਆ ਐਂਪ ਆ, ਉਹ ਛਤਰੀ ਦੇ ਜਮਾ ਨਾਲ ਲੱਗ ਜਾਵੇ।
ਹਾਂ। ਹੂੰ। ਹਾਂ। ਹਾਂ। ਹਾਂ, ਉਹ ਤਾਂ ਹਾਂ।
ਹਾਂ, ਤਾਂ ਲੱਗ ਜਾਵੇ, ਥੱਲੇ ਜਗ੍ਹਾ ਵਾਜੂਗੀ ਫਿਰ ਛਤਰੀ ਪਿੱਛੇ ਨੂੰ ਹੋਈ ਹੋ ਜਾਊਗੀ, ਪਰ ਮੂਹਰੇ ਨੂੰ ਠੀਕ ਆ।
ਪਿੱਛੇ ਨੂੰ ਵੀ ਜਾ ਸਕਦੀ ਹੈ ਛਤਰੀ ਤਾਂ।
ਮੂਹਰੇ ਮਾਛਰ ਮੁਛਰ ਦਾ ਮਗਰੋਂ ਐਂਪ ਲੱਗ ਗਿਆ ਤੇਰਾ ਉਹ ਰਹਿਣਾ। ਨਾਲੇ ਐਂਪਾ ਵੀ ਆਉਂ ਆ ਵੀ ਛਤਰੀ ਦੇ ਥੱਲੇ ਰਹੂਗਾ,
ਪਿੱਛੇ ਨੂੰ ਚਾਹੀਦੀ ਸੀ, ਤਾਂ ਹੀ ਦਾਬੂ ਆ ਓਏ।
ਪਾਣੀ ਪੂਣੀ ਤੋਂ ਥੱਲੇ ਰਹੂਗਾ।
ਮੈਂ ਤਾਂ ਦੱਸਦਾ, ਜੇ ਉਹ ਪਿਛਲੀ ਗਲੀ ਚ ਉਹ ਚ ਪੈਂਦੀ, ਫਿਰ ਇਹ ਦਾਬੂ ਨਹੀਂ ਹੋਣਾ।
ਹਾਂ, ਉਹ ਥੋੜੀ ਜਿਹੀ ਤਾਂ ਮੂਹਰੇ ਨੂੰ ਹੁੰਦੀ ਆ,
ਨਹੀਂ, ਮੰਨ ਤਾਂ ਸੀ ਮੇਰੀ।
ਮਗਰ ਨੂੰ ਕਰ ਦਿੰਨੇ ਆ ਫਿਰ।
ਹੂੰ।
ਹੈਂ, ਇੱਕ ਗਲੀ ਹੋਰ ਮਗਰ ਨੂੰ ਕਰ ਦਿੰਨੇ ਆ।
ਹਾਂ, ਫਿਰ ਦਾਬੂ ਨਾ ਰੱਖਣੀ।
ਜਾਣੀ ਆਉਂ ਆ ਵੀ ਹੁਣ ਇਹ ਥੋੜੀ ਜਿਹੀ ਮੂਹਰੇ ਆ ਜਾਂਦੀ ਆ ਸਾਰੀ, ਸਟੀਅਰਿੰਗ ਕਵਰ ਹੁੰਦਾ ਸਾਰਾ।
ਹਾਂ।
ਬਾਕੀ ਜੇ ਕਰਨੀ ਆ ਮਗਰ ਨੂੰ ਕਰ ਲਾ, ਉਹ ਤਾਂ ਜਦੋਂ ਮਰਜ਼ੀ ਕਰ ਲਾ। ਹੁਣ
ਕਰ ਲਵਾਂਗੇ।
ਆਹ ਤਾਰ ਕਾਹਦੇ ਵਾਲੀ ਆ?
ਕਿਹੜੀ ਲਾਈਟਾਂ ਵਾਲੀ ਹੈ ਜੀ।
ਇਹ ਲਾਈਟਾਂ ਦੀਆਂ, ਉਹਦੀ ਉਹਦੇ ਨਾਲ ਫਿਟਿੰਗ ਹੋਣੀ ਆ ਸਾਰੀ।
ਹਾਂ।
ਲਿਆ ਹੁਣ ਵੇਟ ਕੱਸ ਦਈਏ, ਲਾ ਕੇ ਮਗਰ ਵੀ ਚੈੱਕ ਇੱਥੇ ਕਰ ਲਾ। ਉਹਦੇ ਵੀ ਲਾ ਲਾਉਣੀ ਆਪਾਂ, ਉਹ ਦਿਖਾਉਂਦੇ ਆ ਤੁਹਾਨੂੰ।
ਹਵਾ ਭਰਾਉਣੀ ਪਈ ਇਹਦੇ ਚ।
ਹਵਾ ਘੱਟ ਆ ਉਹਦਾ ਮੈਸੀ। ਲਓ, ਇਹਦਾ ਹੋ ਗਿਆ ਕੰਮ ਓਕੇ ਸਾਰਾ। ਮੂਹਰਲੇ ਵੇਟ ਵੀ ਲੱਗ ਗਏ, ਮਗਰਲੇ ਵੇਟ ਵੀ ਲੱਗ ਗਏ, ਛਤਰੀ ਵੀ ਲੱਗ ਗਈ, ਬਸ ਫੀਟਿੰਗ ਰਹਿ ਗਈ ਇਲੈਕਟ੍ਰਿਕ, ਉਹ ਤੋਂ ਕਰਾ ਲਾਂਗੇ। ਹੁਣ ਇਹਦੇ ਲਾਉਣੇ ਆ ਆਹ ਜੈਕ।
ਹੈ ਓਏ, ਉਹ ਕੀ ਕਹਿੰਦੇ ਆ?
ਹੂੰ ਆ ਲੈ ਲਓ, ਸੇਮ ਟੂ ਸੇਮ ਓਰੀਜਨਲ। ਦੋ ਹਜ਼ਾਰ ਦੇ ਆਇਆ ਦੋਨੇ। ਤੇ ਇਹਦੇ ਨਾਲ ਦੇ ਆਪਾਂ ਐਂਪ ਬੁੱਕ ਕਰਾਇਆ ਹੋਇਆ ਜਿਹੜਾ ਇਹ 'ਤੇ ਲਾਉਣਾ, ਉਹ ਮਿਲੂ ਚਾਰ ਪੰਜ ਦਿਨਾਂ ਤੱਕ। ਬਾਕੀ ਦੋਨਾਂ ਦਾ ਕੰਮ ਰੈਡੀ ਆ।
ਮੈਂ ਕਹਿੰਦਾ ਹੁਣ ਮੈ- ਮੈਟ ਵੀ ਲਵਾ ਦਈਏ ਯਾਰ ਦੋਨਾਂ ਤੇ।
ਹਾਂ।
ਹਨਾ?
ਮੈਂ ਤਾਂ ਆਨਲਾਈਨ ਭੇਜ ਦਿੰਦੇ ਉਹ।
ਆਹ ਮੈਟ ਜਿਹੜੇ ਇੱਥੇ ਦੋਨਾਂ ਦੇ ਹੋ ਜਾਣ ਵਧੀਆ, ਰੰਗ ਰੁੰਗ ਨਹੀਂ ਲੈਂਦਾ।
ਉਹਨਾਂ ਨੇ ਮੰਗਾਏ ਤਾਂ।
ਉਹ ਦੂਜੇ ਸੀ।
ਦੂਜੇ ਕਿਹੜੇ?
ਇਹਨਾਂ ਓਰੀਜਨਲ ਹੀ ਮੰਗਵਾਵੇ।